ਮੈਥੋਂ ਪਬਲਿਕ ਨੂੰ ਦੂਰ ਨਹੀਂ ਕਰ ਸਕਦੇ ਤੁਸੀਂ ਇਦਾਂ। ਉਹ ਹੋਰ ਲੀਡਰ ਨੇ। ਕੋਈ ਰੱਸਾ ਨਹੀਂ ਫੜਨਾ, ਆਰਾਮ ਨਾਲ। ਤੁਸੀਂ ਵੀ ਸਾਡੇ ਪੁੱਤ ਭਤੀਜੇ ਹੋ, ਆਰਾਮ ਨਾਲ ਚੱਲੋ। ਕੋਈ ਕੁਝ ਨਹੀਂ ਕਹਿੰਦਾ, ਮੈਨੂੰ ਕੋਈ ਕੁਝ ਨਹੀਂ ਕਹਿੰਦਾ। ਕੋਈ ਇੱਕ ਦੂਜੇ ਦਾ ਹੱਥ ਫੜ ਕੇ ਹਿਊਮਨ ਚੇਨ ਨਹੀਂ ਬਣਾਉਣੀ। ਆਪਾਂ ਇੱਥੇ ਇਕੱਠੇ ਤੁਰਨ ਆਏ ਆ। ਮੈਨੂੰ ਪਿਆਰ ਕਰਦੇ ਆ ਲੋਕ। ਨਾ ਰੱਸਾ ਤੇ ਨਾ ਹੀ ਕੋਈ ਧੱਕਾ ਮਾਰਨਾ ਕਿਸੇ ਨੂੰ। ਜੇ ਕੋਈ ਬਾਬਾ ਸਾਹਿਬ ਦੀ ਫੋਟੋ ਜਾਂ ਕੋਈ ਸਰੋਪਾ ਸਾਹਿਬ ਜਾਂ ਕੋਈ ਫੁੱਲ ਜਾਂ ਬੱਚੇ ਨਾਲ ਕੋਈ ਮਿਲਣਾ ਚਾਹੁੰਦਾ, ਮਿਲਣ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਮੈਂ ਜਦੋਂ ਸ਼ਾਮ ਨੂੰ ਜਿੱਥੇ ਵੀ ਮੈਂ ਰਹਿਣਾ ਹੁੰਦਾ, ਮੈਂ ਜਦੋਂ ਉੱਥੇ ਜਾਣਾ ਤਾਂ ਮੇਰੇ ਪੱਗ ਦੇ ਵਿੱਚੋਂ ਜਿਹੜੇ ਫੁੱਲ, ਜਦੋਂ ਮੈਂ ਪੱਗ ਉਤਾਰਦਾ ਤਾਂ ਜਿਹੜੇ ਫੁੱਲ ਨੇ ਮੈਂ ਉਹ ਇੱਕ ਲਿਫਾਫੇ 'ਚ ਪਾ ਲੈਣਾ, ਉਹ ਸ਼ਹਿਰ ਦੀ ਨਿਸ਼ਾਨੀ ਹੋ ਜਾਂਦੀ ਹੈ ਮੇਰੇ ਕੋਲੇ। ਤੇ ਕਿ ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਮਾਨ ਸਨਮਾਨ, ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਇਦੋਂ ਭਾਵੇਂ, ਹਾਂਜੀ ਹਾਂਜੀ, ਬਿੱਲ ਨਹੀਂ ਆ ਰਿਹਾ, ਬਿਲਕੁਲ। ਪਰਮਾਤਮਾ ਅੱਗੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਉਨੀ ਬਣਾ ਕੇ ਰੱਖੀ, ਸਮਤ ਬਖਸ਼ੀ, ਭਾਵੇਂ ਵਧਾਈ ਨਾ ਪਰ ਇਦੋਂ ਘਟਣ ਨਾ ਦੇਈਂ। ਜਿੰਨਾ ਪਿਆਰ ਮਿਲ ਰਿਹਾ ਇਹਦਾ ਤਾਂ ਕਈ ਜਨਮ ਤੱਕ ਮੈਂ ਕਰਜ਼ਾ ਤਾਰ ਹੀ ਨਹੀਂ ਸਕਦਾ। ਸੋ ਹੁਣ ਮੈਂ ਹਰੇਕ ਥਾਵੇਂ ਜਾ ਕੇ 15 ਤੋਂ 20 ਸਕਿੰਟ ਮੈਂ ਲੋਕਾਂ ਨੂੰ ਦਿੰਨਾ, ਮਾਈਕ ਮੈਂ ਉਹਨਾਂ ਵੱਲ ਕਰ ਦਿੰਨਾ ਕਿ ਨਾਰਾ ਲਾਉਣਾ ਨਾਰਾ ਲਾ ਲਓ, ਭੜਾਸ ਕੱਢ ਲਓ। ਕਈ ਪੀੜ੍ਹੀਆਂ ਦੀ ਭੜਾਸ ਅੰਦਰ ਭਰੀ ਪਈ ਹੈ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ। ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਕੀਤਾ। ਤਾਂ ਹੁਣ ਦਿਲ ਦੇ ਵਿੱਚ ਇੱਕ ਭੜਾਸ ਭਰੀ ਪਈ ਹੈ ਕਿ ਕਦੋਂ 1 ਜੂਨ ਆਵੇ, ਝਾੜੂ ਵਾਲਾ ਬਟਨ ਦੱਬ ਕੇ ਅਸੀਂ ਆਪਣੇ ਪੁੱਤ, ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ। 4 ਜੂਨ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾ ਬਣਿਆ ਤਾਂ ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ। ਆ ਜਿਹੜੇ ਬਕਵਾਸ ਕਰਦੇ ਫਿਰਦੇ ਆ, ਨਿੱਜੀ ਹਮਲੇ ਕਰਦੇ ਫਿਰਦੇ ਆ, ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ, ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਸੋ ਹੁਣ ਜੋ ਬੋਲੀ ਜਾਂਦੇ ਆ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਹੈ। ਵੀਰੋ, ਆਹ ਜਿਹੜਾ ਪਿਆਰ ਹੈ, ਇਹਦੀ ਕੋਈ ਕੀਮਤ ਨਹੀਂ। ਵੀਰੋ, ਇੱਕ ਪਾਸੇ ਤਾਂ ਆਹ ਫੁੱਲ ਨੇ, ਮਾਵਾਂ ਸਿਰ ਪਲੋਸਦੀਆਂ ਨੇ ਮੇਰਾ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਆ ਬੱਚੇ ਨਾਲ ਹੱਥ ਮਿਲਾ ਲਓ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ। ਉਹਨਾਂ ਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ। ਸੋ ਵੀਰੋ, ਹੁਣ ਵਪਾਰ ਵੀ ਵੱਧ ਰਿਹਾ ਹੈ, ਦੁਕਾਨਦਾਰ ਵੀ ਵੱਧ ਰਿਹਾ ਹੈ, ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ। ਵੀਰੋ, 43,000 ਨੌਕਰੀਆਂ ਦੇਤੀਆਂ, 1 ਰੁਪਈਏ ਦਾ ਵੀ ਕੋਈ 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤ ਮਾਨ ਤੇ 2.25 ਸਾਲ 'ਚ ਕਿ 1 ਰੁਪਈਆ ਵੀ ਕਿਤੇ ਇੱਧਰ ਉੱਧਰ ਕਰਤਾ ਨਾ। ਮੇਰੇ ਕੋਲੇ ਵਪਾਰੀ ਆਉਂਦੇ ਆ, ਮੈਨੂੰ ਕਹਿੰਦੇ ਆ ਅਸੀਂ ਇੰਨੇ ਯੂਨਿਟ ਦੀ ਪਰਮਿਸ਼ਨ ਲੈਣੀ ਹੈ, 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ 2 ਦੀ ਜਗ੍ਹਾ 4 ਯੂਨਿਟਾਂ ਦੀ ਪਰਮਿਸ਼ਨ ਦੇਵਾਂਗਾ, ਪਰ 1000 ਮੁੰਡੇ ਕੁੜੀਆਂ ਨੂੰ ਕੰਮ ਦਿਓ, ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ। ਕਹਿੰਦੇ ਵਪਾਰੀ ਕਹਿੰਦੇ ਇਹ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ, ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ। ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਂਦੇ ਆ, ਹੁਣ ਪੰਜਾਬ ਨੂੰ ਮਿਲਣ ਆਉਂਦੇ ਆ, ਹੁਣ ਪੰਜਾਬ ਨਾਲ ਸਮਝੌਤਾ ਕਰਨ ਆਉਂਦੇ ਆ, ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ, ਪੰਜਾਬ ਮੇਰਾ ਪਰਿਵਾਰ ਹੈ। ਲੈ 15 ਤੋਂ 20 ਸਕਿੰਟ ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ। ਜੋ ਚੀਕਾਂ ਮਾਰਨੀਆਂ, ਨਾਰੇ ਲਾਉਣੇ ਲਾ ਲਓ। ਜੀ ਜੀ, ਜੋ ਕਹੋਗੇ, ਜੋ ਲੋਕ ਕਹਿਣਗੇ ਉਸ ਹਿਸਾਬ ਨਾਲ ਚੱਲਾਂਗੇ, ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਔਰ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ। ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਚਾਉਣ ਵਾਸਤੇ, ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ, ਅੱਗ ਨੂੰ ਜਲਦੀ ਬਲਦੀ ਰੱਖਣ ਵਾਸਤੇ ਹੁੰਦੀਆਂ ਨੇ। ਸਰਕਾਰਾਂ ਚੁੱਲ੍ਹਿਆਂ ਦੀ ਅੱਗ ਬੁਝਾਉਂਦੀਆਂ ਨਹੀਂ ਹੁੰਦੀਆਂ। ਬਦਕਿਸਮਤੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ। ਵੀਰੋ, ਆ ਕੱਲ੍ਹ ਹੀ ਮੇ ਡੇ ਸੀ, ਮਜ਼ਦੂਰ ਦਿਵਸ ਸੀ। ਮੈਂ ਖੁਦ ਸੁਨਾਮ ਕਾਲਜ ਤੋਂ ਕੰਮੀਆਂ ਦਾ ਵਿਹੜਾ, ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ ਗਾ ਗਾ ਕੇ ਮੈਂ ਫਸਟ ਆਉਂਦਾ ਰਿਹਾ, ਮੈਂ ਗੋਲਡ ਮੈਡਲ ਜਿੱਤਦਾ ਰਿਹਾ। ਕੀ ਪਤਾ ਸੀ ਪਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆ ਜ਼ਿੰਮੇਵਾਰੀਆਂ ਦੇਣੀਆਂ ਨੇ। ਸੋ ਪਰਮਾਤਮਾ ਆਪੇ ਲਿਖੀ ਬੈਠਾ ਹੈ। ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ। ਆਹ ਫਰਕ ਹੈ ਬਸ। ਕਿਉਂਕਿ ਮੈਨੂੰ ਤੁਸੀਂ ਦੌਲਤਾਂ ਸ਼ੋਹਰਤਾਂ ਦੀਆਂ ਬੁਲੰਦੀਆਂ ਤਾਂ 17 18 ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ। ਉਹ ਤਾਂ ਨਿਮੇੜਿਆ ਇਹ ਕੰਮ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਅਖਬਾਰ 'ਚ ਨਾਮ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ। ਮੈਨੂੰ ਸਿਰਫ ਇੱਕੋ ਹੀ ਚਾਅ ਹੈ, ਮੇਰੇ ਪੰਜਾਬ ਨੂੰ ਨਜ਼ਰ ਨਾ ਲੱਗੇ, ਮੇਰਾ ਪੰਜਾਬ ਉਹੀ ਕੁਸ਼ਤੀਆਂ, ਛਿੰਝਾਂ, ਗਿੱਧਿਆਂ, ਭੰਗੜਿਆਂ ਵਾਲਾ ਪੰਜਾਬ ਬਣ ਜੇ। ਸੁਰਜੀਤ ਪਾਤਰ ਨੇ ਲਿਖਿਆ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਵੀਰੋ, ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਲੱਭਾਂਗੇ ਐਸੇ ਧਰਤੀ ਤੇ, ਗਿੱਧੇ ਭੰਗੜੇ ਪੈਂਦੇ ਦੇਖਿਓ। ਆਪਾਂ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ। ਕਿਉਂ ਜਾਈਏ ਆਪਣੀ ਧਰਤੀ ਛੱਡ ਕੇ? ਉੱਥੇ ਜਾ ਕੇ ਵੀ ਤਾਂ ਧੱਕੇ ਖਾਈ ਜਾਂਦੇ ਆ। ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗ ਗਏ। ਮੈਨੂੰ ਰੋਜ਼ ਫੋਨ ਆਉਂਦੇ ਨੇ, ਅਸੀਂ ਆ ਗਏ ਜੀ। ਮੈਨੂੰ ਰੋਜ਼ ਫੋਨ ਆਉਂਦੇ ਨੇ, ਸਾਨੂੰ ਨੌਕਰੀ ਮਿਲ ਗਈ, ਅਸੀਂ ਜਾਣ ਦਾ ਪ੍ਰੋਗਰਾਮ ਕੈਂਸਲ ਕਰਤਾ ਜੀ। ਸੋ ਵੀਰੋ, ਇਹ ਤੁਹਾਡੇ ਪਿਆਰ ਕਰਕੇ ਹੈ, ਤੁਹਾਡੇ ਬਿਨਾਂ ਕੁਝ ਨਹੀਂ ਹੋ ਸਕਦਾ। ਇਸ ਵਾਰ 13-0 ਕਰ ਦੋ। ਮੇਰੇ ਤੇ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰ ਤਾਂ ਵਧੂਗਾ, ਪਰ ਇੱਕ ਭਾਰ ਘਟੂਗਾ ਵੀ ਕਿ ਤੁਸੀਂ ਮੇਰੇ 2 ਸਾਲਾਂ ਦੇ ਕੰਮਾਂ ਤੇ ਮੋਹਰ ਲਾਤੀ। ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ। ਮੈਂ ਦੁੱਗਣੇ ਉਤਸ਼ਾਹ ਨਾਲ ਕੰਮ ਕਰੂੰਗਾ। ਜਿਹੜੀ ਕੰਪਨੀ ਦੀ ਟੀ-ਸ਼ਰਟ ਵਿਕਣ ਲੱਗ ਜੇ ਨਾ, ਆ ਕੱਪੜਾ ਮਾਰਕੀਟ 'ਚ ਖੜੇ ਆ, ਜਿਹੜੀ ਕੰਪਨੀ ਦੀ ਟੀ-ਸ਼ਰਟ ਵਿਕਣ ਲੱਗ ਜੇ, ਨਵੇਂ ਨਵੇਂ ਪ੍ਰਿੰਟ ਕੱਢਦੀ ਹੈ ਫਿਰ ਉਹ। ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦੋਗੇ, ਕਿਉਂਕਿ ਮੈਂ ਤਾਂ ਪੈਸੇ ਤਾਂ ਮੈਂ ਕਮਾਉਣੇ ਨਹੀਂ, ਪੈਸੇ ਤਾਂ ਮੈਂ ਕਮਾਉਣੇ ਨਹੀਂ, ਪੈਸਿਆਂ ਵਾਲੇ ਪਾਸੇ ਜਾਂ ਕਰਪਸ਼ਨ ਵਾਲੇ ਪਾਸੇ ਤਾਂ ਮੈਂ ਜਾਣਾ ਨਹੀਂ। ਮੈਂ ਤਾਂ ਦਿਨ ਰਾਤ ਤੁਹਾਡੇ ਤੇ ਹੀ ਆ, ਤੁਹਾਡੇ ਕਰਕੇ ਆ, ਤੁਹਾਡੇ ਵਾਸਤੇ ਆ। ਸੋ ਵੀਰੋ, ਰਾਜਕੁਮਾਰ ਚੱਬੇਵਾਲ ਜੀ, ਇਹ ਵੀ ਧਰਤੀ ਤੋਂ ਉੱਠੇ ਹੋਏ ਬੰਦੇ ਆ। ਡਾਕਟਰ ਸਾਹਿਬ ਜ਼ਮੀਨ ਤੋਂ ਉੱਠ ਕੇ ਆਇਆ, ਮਿਹਨਤ ਕਰਕੇ ਆਇਆ, ਆਮ ਘਰ ਤੋਂ, ਗਰੀਬ ਘਰ ਚੋਂ ਆਇਆ। ਇਹੋ ਜਿਹੇ ਬੰਦਿਆਂ ਨੂੰ ਜਦੋਂ ਪਾਰਲੀਮੈਂਟ ਭੇਜਾਂਗੇ, ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਾਂ ਤੇ ਹੰਢਾਈਆਂ ਹੋਈਆਂ ਨੇ, ਤਾਂ ਫਿਰ ਉਹ ਇਹੋ ਜਿਹੇ ਕਾਨੂੰਨ ਹੀ ਬਣ ਕੇ ਆਉਣਗੇ। ਸੋ ਤੁਹਾਡੇ ਵਾਸਤੇ, ਤੁਹਾਡੇ ਵਾਸਤੇ, ਸਤਿ ਸ੍ਰੀ ਅਕਾਲ। ਸੋ ਇੱਕ ਵਾਰੀ ਮੈਂ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ, ਤੁਸੀਂ ਦੋ ਵਾਰੀ ਕਹਿਣਾ 13-0 13-0, ਪੰਜਾਬ ਬਣੇਗਾ ਹੀਰੋ।
ਇਸ ਵਾਰੀ ਪੰਜਾਬ ਬਣੇਗਾ ਹੀਰੋ। ਸੋ ਵੀਰੋ, ਆਹੀ ਹੌਸਲਾ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਆਹੀ ਹੌਸਲਾ ਜਿਹੜਾ ਸਾਡੀਆਂ ਥਕਾਵਟਾਂ ਦੂਰ ਕਰਦਾ। ਸੋ ਵੀਰੋ, ਜਦੋਂ ਮਰਜ਼ੀ ਬੁਲਾ ਲਿਓ, ਆਹ ਪਿੱਪਲਾਂ ਬੋਹੜਾਂ ਥੱਲੇ ਜਦੋਂ ਮਰਜ਼ੀ ਮੈਨੂੰ ਬੁਲਾ। ਆਹ ਜਿਹੜਾ ਪਿੱਪਲ ਹੈ, ਇਹ ਕਿਉਂ ਕਾਇਮ ਹੈ? ਇਹਦੀ ਉਮਰ ਹੋਣੀ 100 ਸਾਲ ਤੋਂ ਉੱਪਰ। ਇਹ ਕਾਇਮ ਕਿਉਂ ਹੈ? ਇਹਨੇ ਬੜੀਆਂ ਨੇਰੀਆਂ, ਝੱਖੜ, ਤੂਫਾਨ ਝੱਲੇ ਹੋਣੇ। ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿਣ ਦਾ? ਕਿਉਂਕਿ ਇਹਦੀਆਂ ਜੜ੍ਹਾਂ ਕਾਇਮ ਨੇ। ਇਹ ਜੜ੍ਹਾਂ ਨਾਲ ਜੁੜਿਆ ਹੋਇਆ,
ਇਹ ਧਰਤੀ ਨਾਲ ਜੁੜਿਆ ਹੋਇਆ। ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ
ਆਪਣੀਆਂ ਜੜ੍ਹਾਂ ਛੱਡ ਦਿੰਦੇ ਨੇ,
ਜਾਂ ਜਿਨ੍ਹਾਂ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ, ਫਿਰ ਉਹਨਾਂ ਦਾ ਗਮਲਿਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਲ ਹੁੰਦਾ। ਜੇ ਪਿੱਪਲ ਨੇ, ਉਹ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ, ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਪੰਜਾਬ ਵਾਲਿਓ, ਰੁੱਤ ਨਵਿਆਂ ਦੀ ਆਈ ਐ, ਰੁੱਤ ਨਵਿਆਂ ਦੀ ਆਈ ਐ, ਰੁੱਤ ਨਵਿਆਂ ਦੀ ਆਈ ਐ।
ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ,
ਇਨਕਲਾਬ।
ਇੱਥੇ ਹੀ ਫਿਰਦੇ ਹੋਣੇ, ਉਹਨਾਂ ਦੇ ਘਰ ਵੀ ਇੱਥੇ ਹੀ ਨੇ,
ਬੀਜੇਪੀ ਵਾਲਿਆਂ ਦੇ, ਕਾਂਗਰਸ ਵਾਲਿਆਂ ਦੇ।
ਥੋੜਾ ਤਾਂ ਚੱਕ ਦਿਓ ਆਵਾਜ਼,
ਪਿੱਪਲ ਦੇ ਪੱਤਿਆਂ ਨੂੰ ਤਾਂ ਪਤਾ ਲੱਗੇ ਵੀ ਇਹ ਪਿੱਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ।